ਆਹ ਵੇਖੋ ਇਹਨਾਂ ਦੇ ਕਿੱਡੇ ਵੱਡੇ ਵੱਡੇ ਸਿੰਗ ਨੇ। ਅੱਜ ਜਿਹਨੂੰ ਮਾਰੇ ਉਹਨੂੰ ਤੇ ਬੁਰੇ ਹਾਲਾਤ ਕਰ ਦਿੰਦਾ ਹੋਣਾ। ਆਫ ਰੋਡ ਇੱਧਰ ਵੀ ਸ਼ੁਰੂ ਹੋ ਗਿਆ। ਆਹ ਇੱਕ ਵਾਟਰ ਕ੍ਰਾਸਿੰਗ ਆ, ਇੱਕ ਅੱਗੇ ਵੱਡੀ ਵਾਟਰ ਕ੍ਰਾਸਿੰਗ ਮਿਲਣੀ ਆ ਜਿਹਨੂੰ ਗਣੇਸ਼ ਨਾਲਾ ਕਹਿੰਦੇ ਆ ਜੀ, ਉਹ ਕਾਫੀ ਵੱਡੀ ਵਾਟਰ ਕ੍ਰਾਸਿੰਗ ਆ। ਸਾਹਮਣੇ ਪਿੰਡ ਆ ਗਿਆ ਜੀ ਕੁੱਟੀ, ਕੁੱਟੀ ਵਿਲੇਜ ਆ। ਲਓ ਜੀ, ਵਧੀਆ ਰੋਡ ਆ। ਦੋ ਚੈੱਕ ਪੋਸਟ ਆਪਾਂ ਲੰਘ ਆਏ ਆ, ਇੱਕ ਹੋਰ ਚੈੱਕ ਪੋਸਟ ਅਜੇ ਰੁਕਣਾ। ਤਿੰਨ ਚੈੱਕ ਪੋਸਟ ਆਉਂਦੀਆਂ ਨੇ ਇੱਧਰ ਜਦੋਂ ਆਪਾਂ ਗੁੰਜੀ ਤੋਂ Adi Kailash ਨੂੰ ਜਾਂਦੇ ਆ। ਹੁੰਦਾ ਪਿਆ ਤੇ ਥੱਲੇ ਇੱਕ ਬਜ਼ੁਰਗ ਦੱਸਦਾ ਪਿਆ ਸੀ ਕਿ ਹੁਣ ਆਪਣੇ ਵਾਲੇ ਪਾਸਿਓਂ ਵੀ ਹੋ ਸਕਦਾ ਕੈਲਾਸ਼ ਮਾਨਸਰੋਵਰ ਦੇ ਦਰਸ਼ਨ ਹੋ ਜਾਣ ਅੱਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ ਗੁੰਜੀ ਤੋਂ। ਕੱਲ ਆਪਾਂ ਗਏ ਹਾਂ ਓਮ ਪਰਬਤ, ਦਾਰਚੁਲਾ ਤੋਂ ਚੱਲੇ ਹਾਂ ਤੇ ਅੱਜ ਹੁਣ ਆਪਾਂ Adi Kailash ਜਾ ਰਹੇ ਹਾਂ। ਰਾਤੀ ਆਪਣਾ ਰਹਿਣ ਬਸੇਰਾ ਗੱਡੀ ਦੇ ਵਿੱਚ ਹੀ ਆ। ਇੱਥੋਂ ਗੁੰਜੀ ਤੋਂ ਬਹੁਤ ਸੋਹਣਾ ਪਹਾੜਾਂ ਦਾ ਵੀ, ਚਾਰ ਚਫੇਰੇ ਵੱਡੇ ਵੱਡੇ ਪਹਾੜ ਨੇ ਤੇ ਵਿੱਚ ਵੈਲੀ ਦੇ ਵਿੱਚ ਜਿਹੜਾ ਏ ਉਹ ਗੁੰਜੀ ਪਿੰਡ ਆ। ਬਹੁਤ ਹੀ ਸੋਹਣਾ ਵਿਊ ਆ ਗੁੰਜੀ। ਅੱਜ ਆਪਾਂ ਹੁਣ ਚੱਲੇ ਆ Adi Kailash. ਮੇਰੇ ਖਿਆਲ ਨਾਲ ਤਿੰਨ ਚਾਰ ਘੰਟੇ ਦਾ ਰਸਤਾ ਹੈ, ਛੇ ਵੱਜ ਗਏ ਨੇ ਤੇ ਚਲੋ ਜੀ ਚੱਲੀਏ ਆਪਾਂ। ਚਲੋ ਜੀ, ਆਪਾਂ ਹੁਣ ਗੁੰਜੀ ਤੋਂ ਚੱਲ ਪਏ ਹਾਂ Adi Kailash ਵੱਲ ਨੂੰ। ਵੇਖਦੇ ਹਾਂ, ਸਟੀਅਰਿੰਗ ਵੀ ਗਿੱਲਾ ਹੋਇਆ ਪਿਆ। ਰਾਤ ਸ਼ੀਸ਼ੇ ਥੋੜੇ ਜਿਹੇ ਥੱਲੇ ਕੀਤੇ ਸੀ, ਅੰਦਰ ਜਿਹੜਾ ਪਾਣੀ ਬਹੁਤ ਆ ਗਿਆ ਮੋਇਸਚਰ, ਤੇ ਗੱਡੀ ਦੇ ਅੰਦਰ ਘੱਟਾ ਵੀ ਬਹੁਤ ਆ। ਕੱਲ ਕਿਉਂਕਿ ਏਸੀ ਆਪਾਂ ਚਲਾਇਆ ਨਹੀਂ ਸੀ, ਏਸੀ ਤੋਂ ਬਿਨਾਂ ਆਏ ਆ ਤੇ ਕਿਤੇ ਕਿਤੇ ਸ਼ੀਸ਼ੇ ਥੱਲੇ ਕੀਤੇ। ਆਹੋ ਅੰਦਰ ਜੀ Adi Kailash ਨੂੰ ਜਾਂਦੇ ਆ, ਆਹ ਰੋਡ ਬਣੀ ਹੋਈ ਆ ਤੇ ਜਿਹੜਾ ਰਸਤਾ ਥੱਲੇ ਨੂੰ ਜਾਂਦਾ ਦਾਰਚੂਲਾ ਵਾਲੇ ਪਾਸੇ ਨੂੰ ਆ ਵੇਖੋ ਉਹ ਵੀ ਕੱਚਾ, ਤੇ ਜਿਹੜੇ ਪਾਸੇ ਆਪਾਂ ਓਮ ਪਰਬਤ ਵਾਲੇ ਪਾਸਿਓਂ ਆ ਰਹੇ ਆ ਉਹ ਵੀ ਕੱਚਾ ਆਫ ਰੋਡ ਆ ਸਾਰਾ। ਲਗਭਗ ਗੁੰਜੀ ਤੱਕ ਜਿਹੜਾ ਦਾਰਚੂਲਾ ਤੋਂ ਪੈਂਤੀ ਤੋਂ ਚਾਲੀ ਪਰਸੈਂਟ ਰਸਤਾ ਸਿਰਫ ਬਣਿਆ, ਬਾਕੀ ਸਾਰਾ ਰਸਤਾ ਕੱਚਾ। ਚਲੋ ਜੀ, ਸ਼ੁਕਰ ਆ ਰੋਡ ਆਈ। ਹੁਣ ਇਹ ਨਹੀਂ ਪਤਾ ਇਹ ਕਦੋਂ ਤੱਕ ਆਈ।
ਹੂੰ।
ਵੈਸੇ ਕਹਿੰਦੇ ਆ ਕਿ ਲਗਭਗ ਇਹ Adi Kailash ਤੱਕ ਸਾਰਾ ਰਸਤਾ ਸਹੀ ਆ। ਆਪਾਂ ਇੱਧਰੋਂ ਆਏ ਆ, ਇੱਧਰ ਆ ਗੁੰਜੀ ਤੇ ਓਮ ਪਰਬਤ, ਤੇ ਆਪਾਂ ਹੁਣ Adi Kailash ਨੂੰ ਜਾਂਦੇ ਆ। ਚਾਹ ਪੀ ਰਹੇ ਆ ਤੇ ਆਹ ਦੇਸੀ ਜੁਗਾੜ ਜਿਵੇਂ ਆਪਣੇ ਵੀ ਪਿੰਡਾਂ 'ਚ ਹੁੰਦਾ, ਪਾਣੀ ਇਦਾਂ ਗਰਮ ਕਰਦੇ ਆ। ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੋਣਾ। ਹਾਂ ਲਓ ਜੀ, ਹਾਂਜੀ ਚਲੋ।
कहाँ से आप लोग? कहाँ से आए आप लोग?
हम तरन ताਰਨ पंजाब से।
कहाँ स्टेट है आप लोग का?
अभी गुंजी में था। हाँ ਚਲੋ ਜੀ, ਚਾਹ ਪੀਏ ਤੇ ਫਿਰ ਅੱ- ਬਹੁਤ ਸਵਾਦ ਆ। ਅਸੀਂ ਪਹੁੰਚ ਗਏ ਹਾਂ ਜੀ ਨਾਭੀ, ਗੁੰਜੀ ਤੋਂ ਦੋ ਤਿੰਨ ਕਿਲੋਮੀਟਰ ਆ। ਰਸਤੇ 'ਚ ਇੱਕ ਆਪਾਂ ਚਾਹ ਬ੍ਰੇਕ ਲਈ, ਚਾਹ ਪੀ ਕੇ ਤੇ ਹੁਣ ਚੱਲ ਪਏ ਆ। ਇੱਥੇ ਬੜੀਆਂ ਟੈਕਸੀਆਂ ਲੱਗੀਆਂ ਹੋਈਆਂ ਨੇ।
ਲੋਕ ਜ਼ਿਆਦਾ ਇੱਥੇ ਰੁਕ ਜਾਂਦੇ ਹੋਣੇ ਨਾ।
ਹਾਂ, ਨਾਭੀ ਰੁਕਦੇ ਨੇ। ਚਲੋ ਜੀ, ਆਹ ਵੇਖੋ ਕਿੰਨੀਆਂ ਗੱਡੀਆਂ ਲੱਗੀਆਂ। ਲਓ ਜੀ, ਇੱਕ ਅੱਗੋਂ ਕਲੋਲਾਂ ਕਰਦਾ, ਇੱਕ ਰਸਤੇ ਜਾ ਰਿਹਾ, ਹਾਰਨ ਦਿੱਤਾ ਤੇ ਉੱਤੋਂ ਕਲੋਲਾਂ ਹੈ। ਚਲੋ ਜੀ, ਚਲੋ ਜੀ, ਚਲੋ ਜੀ। ਆਪਾਂ ਜ਼ਿਆਦਾ ਲੇਟ ਨਹੀਂ, ਦਸ ਪੰਦਰਾਂ ਮਿੰਟ ਜਾਂ ਕੋਈ ਜ਼ਿਆਦਾ ਗੱਲ ਨਹੀਂ, ਪਰ ਇੱਥੇ ਬਹੁਤ ਜ਼ਿਆਦਾ ਰਸ਼ ਆ। ਜਿਵੇਂ ਰਾਤੀ ਉੱਥੇ ਹੀ ਵੇਖੋ ਬਾਰੀਆਂ ਖੁੱਲੀਆਂ ਨੇ ਰਸਤੇ ਦੇ ਵਿੱਚ ਆ। ਹਾਂ ਚਲੋ, ਆਪਾਂ ਨਦੀ ਦੇ ਕੰਢੇ ਕੰਢੇ ਜਾ ਰਹੇ ਆ। ਖੱਬੇ ਪਾਸੇ ਆਪਣੇ ਨਦੀ ਆ। ਰੋਡ Adi Kailash ਵਾਲੇ ਪਾਸੇ ਤੇ ਵਧੀਆ ਆ। ਨਵੀਂ ਰੋਡ ਬਣੀ ਆ, ਹੈ ਛੋਟੀ ਆ, ਅੱਗੋਂ ਗੱਡੀ ਆ ਜੇ ਤੇ ਥੱਲੇ ਲਾਉਣੀ ਪੈਂਦੀ, ਔਖਾ ਥੋੜਾ ਜਿਹਾ, ਕਿਉਂਕਿ ਸਾਈਡ ਤੇ ਵੀ ਸੜਕ ਤੇ ਮਿੱਟੀ ਨਹੀਂ ਹੈਗੀ ਜਾਂ ਪੱਥਰ, ਉੱਚੀ ਆ ਸੜਕ। ਇਹ ਇਲਾਕਾ ਬਹੁਤ ਸੋਹਣਾ, ਬਹੁਤ ਸੋਹਣੀ ਵੈਲੀ ਆ। ਆ ਹੁਣ ਦੋ ਪਾਸੇ ਆ ਗਏ ਰੁੱਖ ਆ।
ਇੱਧਰ ਵੀ ਜਜ਼ਬਾਤਾਂ ਦੇ ਕਾਬੂ ਰੱਖ ਕੇ ਜਾਣਾ ਪੈਣਾ, ਹੌਲੀ ਚਾਲੀ ਕੁ ਦੀ ਸਪੀਡ ਤੇ। ਆਫ ਰੋਡ ਇੱਧਰ ਵੀ ਸ਼ੁਰੂ ਹੋ ਗਿਆ। ਆਹ ਇੱਕ ਵਾਟਰ ਕ੍ਰੋਸਿੰਗ ਆ, ਇੱਕ ਅੱਗੇ ਵੱਡੀ ਵਾਟਰ ਕ੍ਰੋਸਿੰਗ ਮਿਲਣੀ ਆ ਜਿਹਨੂੰ ਗਣੇਸ਼ ਨਾਲਾ ਕਹਿੰਦੇ ਆ ਜੀ, ਉਹ ਕਾਫੀ ਵੱਡੀ ਵਾਟਰ ਕ੍ਰੋਸਿੰਗ ਆ। ਆਹ ਵਾਪਸੀ ਤੇ ਸ਼ਾਇਦ ਇੱਥੇ ਪਾਣੀ ਜ਼ਿਆਦਾ ਹੋਊਗਾ, ਹੁਣ ਤੇ ਜੇ ਘੱਟ ਹੀ ਆ। ਚਲੋ ਜੀ, ਇਹ ਤੇ ਕੋਈ ਖਾਸ ਵੱਡੀ ਵਾਟਰ ਕ੍ਰੋਸਿੰਗ ਨਹੀਂ, ਜੇ ਕੋਈ ਅੱਗੇ ਆਈ ਫਿਰ ਉਸ ਹਿਸਾਬ ਨਾਲ ਵੇਖਾਂਗੇ। ਇਹ ਆ ਕਿ ਥੋੜ੍ਹੀ ਦੇਰ ਬਾਅਦ ਤੁਹਾਨੂੰ ਕੱਚਾ ਰਸਤਾ ਮਿਲਣਾ ਹੀ ਮਿਲਣਾ। ਉਹ ਸਾਹਮਣੇ ਇੱਕ ਨਾਲਾ ਆ ਰਿਹਾ, ਨਦੀ ਵਿੱਚ ਪੈ ਰਿਹਾ। ਉਹ ਪਾਣੀ ਸਾਫ਼ ਤੇ ਆਹ ਪਾਣੀ ਗੰਦਾ। ਉਹ ਪਾਣੀ ਸਾਫ਼ ਜਿਹੜਾ ਪਰਲੇ ਪਾਸੇ ਆ ਰਿਹਾ ਹਨਾ।
ਹੂੰ। ਉਹ ਉੱਥੋਂ ਪਾਣੀ ਵੇਖੋ ਕਿਵੇਂ ਡਿੱਗਣ ਦਿਆ।
ਲਗਭਗ ਚਾਰ ਪੰਜ ਕਿਲੋਮੀਟਰ ਹੋ ਗਏ ਇਦਾਂ ਹੀ ਆਫ ਰੋਡ 'ਚ ਹੀ ਚੱਲਣ ਡਏ ਆ। ਮਤਲਬ ਪਿੱਛੇ ਥੋੜ੍ਹਾ ਹੀ ਪੈਚ ਜਿਹੜਾ ਤਿੰਨ ਕੁ ਚਾਰ ਕਿਲੋਮੀਟਰ ਹੋਣਾ ਜਿਹੜਾ ਰੋਡ ਬਣਿਆ, ਬਾਕੀ ਸਾਰਾ ਇਦਾਂ ਹੀ ਆ। ਅਜੇ ਕੰਮ ਬੜਾ ਜੰਗੀ ਪੱਧਰ ਤੇ ਚੱਲਦਾ ਪਿਆ ਤੇ ਹੋ ਸਕਦਾ ਸਾਲ ਦੋ ਸਾਲਾਂ ਤੱਕ ਬਣ ਜਾਊਗਾ। ਬਾਕੀ ਤੇ ਆਪਾਂ ਨੂੰ ਤੇ ਆਫ ਰੋਡ ਵਾਲੇ ਨਜ਼ਾਰੇ। ਲਓ ਜੀ, ਛੋਟੇ ਛੋਟੇ ਗਾਟਾ ਲੂਪ ਇੱਥੇ ਵੀ ਆ ਗਏ ਆ। ਕਾਫੀ ਆਪਾਂ ਚੜ੍ਹ ਆਏ, ਪਰ ਇੰਨੇ ਜ਼ਿਆਦਾ ਨਹੀਂ, ਥੋੜ੍ਹੇ ਹੀ ਆ। ਇੱਥੇ ਰੋਡ ਬਣੀ ਹੋਈ ਆ, ਪਿੱਛੇ ਅੱਠ ਨੌ ਕਿਲੋਮੀਟਰ ਦਾ ਪੈਚ ਆ ਜਿਹੜਾ ਉਹ ਖਰਾਬ ਆ। ਹੁਣ ਸ਼ਾਇਦ ਇੱਥੋਂ ਅੱਗੇ adi kailash ਤੱਕ ਬਣੀ ਹੋਵੇ। ਗਾਟਾ ਲੂਸ ਤੇ ਜਿਹੜੇ ਉਹ ਲਦਾਖ ਵਾਲੇ ਹੀ ਮਸ਼ਹੂਰ ਸੀ, ਪਰ ਇੱਧਰ ਵੀ ਬਹੁਤ ਹੁਣ।
ਆਪਣੇ ਤੋਂ ਅੱਗੇ ਵੀ ਕਾਫੀ ਗੱਡੀਆਂ ਜਾ ਚੁੱਕੀਆਂ ਨੇ। ਆਪਾਂ ਰੁਕੇ ਹਾਂ ਚਾਹ ਪੀਣ, ਉਦੋਂ ਲੰਘ ਗਏ ਅੱਗੇ। ਤੇ ਇੱਕ ਆਪਾਂ ਨੂੰ ਬਾਅਦ ਚ ਕਾਫਲਾ ਮਿਲਿਆ ਆਰਮੀ ਦਾ, ਉੱਥੇ ਆਪਾਂ ਨੂੰ ਕਾਫੀ ਟਾਈਮ ਲੱਗ ਗਿਆ। ਸਾਹਮਣੇ ਪਿੰਡ ਆ ਗਿਆ ਜੀ ਕੁੱਟੀ, ਕੁੱਟੀ ਵਿਲੇਜ ਆ।
ਕਿੰਨੇ ਨੇੜੇ ਨੇੜੇ ਹੀ ਆ ਘਰ ਸਾਰੇ ਨਾ।
ਹਾਂ, ਇਹ ਪਿੰਡ ਦੇ ਦੂਜੇ ਪਾਸੇ ਹੈਗਾ ਪੰਚੋਲੀ ਰੇਂਜ, ਪੰਜ ਪਾਂਡਵ ਜਿਹਨੂੰ ਪੰਜ ਪੰਚੋਲੀ ਕਹਿ ਦਿੰਦੇ ਨੇ। ਤੇ ਇਹ ਸ਼ਾਇਦ ਮਾਤਾ ਕੁੰਤੀ ਦੇ ਨਾਂ ਤੇ ਆ ਕੁੱਟੀ, ਜ਼ਿਆਦਾ ਨਹੀਂ ਪਤਾ, ਪਰ ਜਿੰਨਾ ਕੁ ਪਤਾ ਓਨਾ ਕੁ ਤੁਹਾਨੂੰ ਦੱਸ ਰਿਹਾ। ਇੱਥੇ ਆ ਗਈ ਚੈੱਕ ਪੋਸਟ ਕਰਦੇ। ਲਓ ਜੀ, ਭੇਡਾਂ ਹੀ ਭੇਡਾਂ, ਇਹ ਨਹੀਂ ਰਸਤਾ ਦਿੰਦੀਆਂ। ਪਿੱਛੇ ਤਾਂ ਨਾ ਬਿਲਕੁਲ ਨਹੀਂ ਦਿੱਤਾ ਰਸਤਾ।
ਜਿੱਥੇ ਖਲੋ ਜਾਂਦੀਆਂ ਫੇਰ ਕੀ।
ਅਗਲੀ ਗੱਡੀ ਹਾਂ ਉੱਥੇ ਹੀ ਖਲੋ ਜਾਂਦੀਆਂ। ਅਗਲੀ ਗੱਡੀ ਵਾਲੇ ਨੂੰ ਹਾਰਨ ਵਜਾਉਣ ਪੈਂਦਾ ਹੀ, ਉਹਦੇ ਅੱਗੇ ਜ਼ਿਆਦਾ ਨੇ। ਆਪਾਂ ਤਾਂ ਚੱਲ ਪਿੱਛੇ ਪਿੱਛੇ ਨਿਕਲ ਜਾਂਦੇ ਹਾਂ। ਚਲੋ ਜੀ ਚਲੋ। ਇੱਕ ਇਹ ਵੀ ਨਹੀਂ ਰਸਤਾ ਦਿੰਦੇ, ਇਹ ਵੀ ਨਹੀਂ ਪਾਸੇ ਕਰਦੇ, ਆਪਣੇ ਆਪ ਉਹ ਰਸਤਾ ਦੇ ਦੇਣ ਤੇ ਦੇ ਦੇਣ। ਆਹ ਕਾਫੀ ਵੱਡੇ ਵੱਡੇ ਭੇਡੂ, ਉਹਨਾਂ ਦੇ ਬੜੇ ਵੱਡੇ ਸਿੰਗ ਆ। ਨਹੀਂ ਜੁਬੀ ਵਾਲਾ ਰਸਤਾ ਨਹੀਂ ਦਿੰਦੀਆਂ। ਆਹ ਵੇਖੋ ਉਹਨਾਂ ਦੇ ਕਿੱਡੇ ਵੱਡੇ ਵੱਡੇ ਸਿੰਗ ਨੇ। ਅੱਜ ਜਿਹਨੂੰ ਮਾਰੇ ਉਹਨੂੰ ਤੇ ਬੁਰੇ ਹਾਲਾਤ ਕਰ ਦਿੰਦਾ ਹੋਣਾ। ਆਹ ਵੇਖੋ ਉਹਨਾਂ ਦੇ ਕਿੱਡੇ ਵੱਡੇ ਵੱਡੇ ਸਿੰਗ ਨੇ। ਅੱਜ ਜਿਹਨੂੰ ਮਾਰੇ ਉਹਨੂੰ ਤੇ ਬੁਰੇ ਹਾਲਾਤ ਕਰ ਦਿੰਦਾ ਹੋਣਾ। ਆਹ ਜੇ ਛੋਟੇ ਸਿੰਗਾਂ ਵਾਲੇ ਆ। ਪਿੱਛੇ ਜਿਹੜੇ ਲੰਘੇ ਸੀ ਉਹ ਉਹਨਾਂ ਦੇ ਬੜੇ ਵੱਡੇ ਵੱਡੇ ਸਿੰਗ ਸੀ, ਕਾਫੀ ਉਹਦੇ ਵਿੱਚ ਵੱਡੇ ਸਿੰਗਾਂ ਵਾਲੇ ਭੇਡੂ। ਆਹ ਵੀ ਇੱਥੇ ਵੀ ਹੈਗੇ ਆ।
ਠੀਕ ਹੈ।
ਲਓ ਜੀ, ਵਧੀਆ ਰੋਡ ਆ। ਦੋ ਚੈੱਕ ਪੋਸਟ ਆਪਾਂ ਲੰਘ ਆਏ ਆ, ਇੱਕ ਹੋਰ ਚੈੱਕ ਪੋਸਟ ਅਜੇ ਰੁਕਣਾ। ਤਿੰਨ ਚੈੱਕ ਪੋਸਟ ਆਉਂਦੀਆਂ ਨੇ ਇੱਧਰ ਜਦੋਂ ਆਪਾਂ ਗੁੰਜੀ ਤੋਂ Adi Kailash ਨੂੰ ਜਾਂਦੇ ਆ। ਜਿੱਥੇ ਰੋਡ ਬਣਿਆ ਉੱਥੇ ਬਹੁਤ ਸ਼ਾਨਦਾਰ ਤੇ ਜਿੱਥੇ ਨਹੀਂ ਬਣਿਆ ਉੱਥੇ ਬਹੁਤ ਹੀ ਬੁਰੇ ਹਾਲਾਤ। ਲਗਭਗ ਦਸ ਕੁ ਕਿਲੋਮੀਟਰ, ਦਸ ਬਾਰਾਂ ਕਿਲੋਮੀਟਰ ਰਹਿ ਗਿਆ ਹੁਣ Adi Kailash. ਬਿਲਕੁਲ ਨਦੀ ਦੇ ਨਾਲ ਨਾਲ, ਨਦੀ ਆਪਣੇ ਨਾਲ ਖੱਬੇ ਪਾਸੇ, ਦੋ ਪਾਸੇ ਉੱਚੇ ਉੱਚੇ ਪਹਾੜ, ਤੇ ਪਹਾੜ ਜਿਹੜੇ ਉਹ ਬਦਲਦੇ ਰਹਿੰਦੇ ਨੇ, ਕਿਤੇ ਕੱਚੇ, ਕਿਤੇ ਪੱਥਰ ਵਾਲੇ, ਕਿਤੇ ਘਾਹ ਵਾਲੇ। ਬਹੁਤ ਹਾਈਟ ਆ, ਚੜ੍ਹਾਈ ਬਹੁਤ ਆ, ਗੱਡੀ ਦਾ ਪੂਰਾ ਜ਼ੋਰ ਲੱਗਣ ਡਿਆ। ਉਹ ਅੱਗੇ ਜਿਹੜਾ ਸਾਹਮਣੇ ਟੈਰਨ ਉਹ ਵੀ ਕਾਫੀ ਵੱਡਾ, ਉੱਥੇ ਵੀ ਕਾਫੀ ਜ਼ੋਰ ਲੱਗੂਗਾ, ਚੜ੍ਹਾਈ ਜ਼ਿਆਦਾ। ਚਲੋ ਵੇਖਦੇ ਹਾਂ ਕਿੰਨਾ ਕੁ ਜ਼ੋਰ ਲੱਗਦਾ। ਨਹੀਂ, ਇੰਨਾ ਜ਼ਿਆਦਾ ਨਹੀਂ, ਥੱਲਿਓਂ ਜ਼ਿਆਦਾ ਲੱਗਦਾ ਪਿਆ ਸੀ। ਚੜ੍ਹਾਈ ਦੇ ਨਾਲ ਮੋੜ ਆ, ਗੱਡੀ ਹੌਲੀ ਵੀ ਕਰਨੀ ਪੈਣੀ। ਥੱਲੇ ਇੱਕ ਬਜ਼ੁਰਗ ਦੱਸਦਾ ਪਿਆ ਸੀ ਕਿ ਹੁਣ ਆਪਣੇ ਵਾਲੇ ਪਾਸਿਓਂ ਵੀ ਹੋ ਸਕਦਾ ਕੈਲਾਸ਼ ਮਾਨਸਰੋਵਰ ਦੇ ਦਰਸ਼ਨ ਹੋ ਜਾਣ। ਅੱਗੇ ਤੋਂ ਵਾਇਆ ਚੀਨ ਜਾਣਾ ਪੈਂਦਾ ਨਾ, ਤੇ ਦੋ ਹਜ਼ਾਰ ਉੱਨੀ ਤੋਂ ਬਾਅਦ ਤੇ ਜਿਹੜੀ ਕੈਲਾਸ਼ ਮਾਨਸਰੋਵਰ ਦੀ ਯਾਤਰਾ ਉਹ ਬੰਦ ਆ।
ਕੋਵਿਡ ਨੇ ਬੜਾ ਨੁਕਸਾਨ ਕੀਤਾ।
ਹਾਂ, ਹਰ ਪਾਸੇ। ਹੁਣ ਲਗਭਗ ਚਾਰ ਚਾਰ ਸਾਲ ਹੋ ਗਏ ਆ, ਦੋ ਹਜ਼ਾਰ ਵੀਹ, ਇੱਕੀ, ਬਾਈ, ਤੇਈ ਤੇ ਚੌਵੀ, ਆਹ ਚੌਥਾ ਸਾਲ ਹੈ ਜਿਹੜੀ ਯਾਤਰਾ ਨਹੀਂ ਗਈ।
ਹੂੰ।
ਦੋ ਹਜ਼ਾਰ ਉੱਨੀ 'ਚ ਯਾਤਰਾ ਹੈਗੀ ਤੇ ਬਾਅਦ 'ਚ ਹੋ ਗਈ ਬੰਦ। ਇੱਥੇ ਵੀ ਆਕਸੀਜਨ ਘਟਦੀ ਜਾ ਰਹੀ ਆ, ਗੱਡੀ ਤੋਂ ਪਤਾ ਲੱਗ ਜਾਂਦਾ।
ਛੱਬੀ ਕਿਲੋਮੀਟਰ ਆਪਾਂ ਆ ਗਏ ਹਾਂ ਜਦੋਂ ਆਪਾਂ ਮੀਟਰ ਵੇਖਿਆ ਸੀ, ਜਿੱਥੋਂ ਆਪਾਂ ਚਾਹ ਪੀਤੀ। ਚਾਲੀ ਕਿਲੋਮੀਟਰ ਆ। ਪਿੱਛੋਂ ਵੀ ਆਪਾਂ ਆ ਗਏ ਹਾਂ ਦੋ ਤਿੰਨ ਕਿਲੋਮੀਟਰ, ਲਗਭਗ ਦਸ ਕੁ ਕਿਲੋਮੀਟਰ ਰਹਿ ਗਿਆ। ਉੱਤੋਂ ਪੱਥਰ ਡਿੱਗਦੇ ਪਏ ਨੇ। ਆ ਸਾਹਮਣੇ ਮੇਰੇ ਖਿਆਲ ਨਾਲ ਗਣੇਸ਼ ਨਾਲਾ ਆ ਗਿਆ। ਉਹ ਉੱਪਰ ਜਿਹੜਾ ਉਹ ਗਣੇਸ਼ ਪਰਬਤ। ਨਹੀਂ, ਇਹ ਨਹੀਂ ਅਜੇ ਗਣੇਸ਼ ਨਾਲਾ, ਗਣੇਸ਼ ਨਾਲਾ ਅੱਗੇ ਆ।
ਹੋ ਸਕਦਾ ਇਹਨਾਂ ਨੇ ਥੱਲਿਓਂ ਦੀ ਕੱਢ ਦਿੱਤਾ ਹੋਵੇ।
ਹਾਂ ਹਾਂ
ਇਹ ਗਣੇਸ਼ ਪਰਬਤ ਹੋਏਗਾ ਫਿਰ ਜਿਹੜਾ, ਕਿਉਂਕਿ ਉਹ ਨਾਲਾ ਉੱਥੋਂ ਆਉਂਦਿਆ।
ਹਾਂ, ਇਹ ਗਣੇਸ਼ ਪਰਬਤ, ਹਾਂ ਹਾਂ, ਇਹ ਗਣੇਸ਼ ਪਰਬਤ ਆ। ਇਹ ਹੁਣ ਗੱਡੀਆਂ ਇੱਥੇ ਲਾਈਨ 'ਚ ਜਾ ਰਹੀਆਂ ਨੇ।